ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਖੱਟੜਾ ਪੋਟੈਟੋ ਗਰੁੱਪ ਵੱਲੋਂ ਕਰਾਇਆ ਜਾਣ ਵਾਲਾ ਮੇਲਾ, ਜਿਹੜਾ ਕਿ ਸਿਰਫ ਆਲੂ ਦੇ ਸੰਬੰਧ ਵਿੱਚ ਆ। ਆਜੋ ਤੁਹਾਨੂੰ ਆਪਾਂ ਮੇਲੇ ਵਿੱਚ ਲੈ ਕੇ ਚੱਲਦੇ ਹਾਂ, ਅੱਗੇ ਮੇਲੇ ਦਾ ਕੀ ਰਿਸਪੌਂਸ ਮਿਲਦਾ। ਆਜੋ ਜੀ। ਲਓ ਜੀ ਕਿਸਾਨ ਭਰਾਵੋ, ਮੇਲੇ 'ਚ ਐਂਟਰੀ ਕਰਨ ਸਾਰ ਖੱਬੇ ਹੱਥ ਹੈਗੇ ਨੇ ਰਾਮਾ ਜੰਡੂ ਵਾਲੇ, ਜਿਹੜੇ ਕਿ ਆਲੂ ਬੀਜਣ ਵਾਲੀਆਂ, ਪੱਟਣ ਵਾਲੀਆਂ ਮਸ਼ੀਨਾਂ ਬਣਾਉਂਦੇ ਨੇ। ਬਹੁਤ ਜ਼ਿਆਦਾ ਹੱਥ ਮਾਹਰ ਹੈ ਇਹਨਾਂ ਦੇ ਮਸ਼ੀਨਾਂ ਦੇ ਵਿੱਚ। ਤੇ ਸ਼ਕਤੀਮਾਨ ਵਾਲਿਆਂ ਦੀ ਹੈਗੀ ਗ੍ਰੈਮੇ, ਆਲੂ ਬੀਜਣ ਵਾਲੀ, ਆਲੂ ਪੱਟਣ ਵਾਲੀ ਤੇ ਆਲੂ ਦੀਆਂ ਬੇਲਾਂ ਝਾੜਨ ਵਾਲੀ। ਗ੍ਰੈਮੇ ਵੀ ਭਾਈ ਆਪਦੇ ਬਹੁਤ ਜ਼ਿਆਦਾ ਅੱਗੇ ਪਹੁੰਚ ਚੁੱਕੀ ਆ ਸ਼ਕਤੀਮਾਨ ਵਾਲਿਆਂ ਦੀ। ਤੇ ਸਭ ਤੋਂ ਵੱਡੀ ਸਟਾਲ ਜੌਂਡੀਅਰ ਵਾਲਿਆਂ ਦੀ। ਤੇ ਚਲੋ ਜੌਂਡੀਅਰ ਵਾਲਿਆਂ ਦੀ ਭਾਈ ਸਾਰਿਆਂ ਦੀ ਵੱਡੀਆਂ ਨੇ। ਏਸੀ ਕੈਬਨ ਵਾਲੇ ਟਰੈਕਟਰ ਵੀ ਆਏ ਹੋਏ ਨੇ ਤੇ ਇੱਕ ਵਾਰੀ ਆਪਾਂ ਤੁਹਾਨੂੰ ਪ੍ਰਦਰਸ਼ਨੀ ਕਰਾ ਦਿੰਦੇ ਹਾਂ। ਤੇ ਅੱਗੇ ਆ ਚੁੱਕੇ ਨੇ ਡਿਵੈਲਪ ਵਾਲੇ। ਡਿਵੈਲਪ ਵਾਲੇ ਦੁੱਗਰੀ ਤੋਂ ਬਹੁਤ ਵਧੀਆ ਇਹਨਾਂ ਦੇ ਸੰਦ ਜਿਹੜੇ ਹੁੰਦੇ ਨੇ। ਤੇ ਅੱਗੇ ਆ ਜਾਂਦੇ ਨੇ ਬਸੰਤ। ਬਸੰਤ ਵਾਲੇ ਵਾਲੇ ਦਾ ਵੀ ਨਾਮ ਕਾਫੀ ਆ ਆਲੂ ਵਾਲੀਆਂ ਮਸ਼ੀਨਾਂ ਦੇ ਵਿੱਚ। ਤੇ ਰਤਨ ਨਾਭਾ, ਭਾਈ ਸਾਡੇ ਨਾਭੇ ਵਾਲੇ ਰਤਨ ਵਾਲੇ ਵੀ ਬਹੁਤ ਵਧੀਆ, ਲੇਜ਼ਰ ਲੈਵਲ ਬਹੁਤ ਵਧੀਆ ਹੁੰਦਾ ਇਹਨਾਂ ਦਾ। ਬਾਕੀ ਸੰਦ ਜਿਹੜਾ ਵੀ ਵਧੀਆ ਆ। ਤੇ ਲੈਂਡ ਫੋਰਸ ਵੀ ਇਹਨਾਂ ਨੇ ਆਲੂ ਬੀਜਣ ਵਾਲੀ ਮਸ਼ੀਨ ਗ੍ਰੈਮੇ ਦੀ ਕਾਪੀ ਮਾਰਤੀ ਤੇ ਵਧੀਆ ਲੈਂਡ ਫੋਰਸ ਦਾ ਲੋਹਾ ਤਕੜਾ ਹੁੰਦਾ ਹੈ ਨਾ, ਸੁਪਰ ਸੀਡਰ ਅੱਛਾ ਹੈ ਇਹਨਾਂ ਦਾ, ਸਾਢੇ ਸੱਤ ਫੁੱਟਾ। ਲੋ ਜੀ, ਅੱਗੇ ਹੈਗੇ ਨੇ ਹੈਰੋਂ ਦੀ ਦੁਨੀਆ ਦੇ ਵਿੱਚ ਜੱਗੀ। ਜੱਗੀ ਹੈਰੋਂ ਬਹੁਤ ਮਸ਼ਹੂਰ ਆ ਹੈਰੋਂ ਦੀ ਦੁਨੀਆ ਦੇ ਵਿੱਚ, ਚੰਗੀ ਇਹਨਾਂ ਦੀ ਚੜ੍ਹਤ ਆ। ਪੰਜਾਬ ਐਗਰੋ, ਇਹਨਾਂ ਦੇ ਸੰਦ ਸੰਦੇੜੇ ਵੀ ਚੰਗੇ ਨੇ ਪੰਜਾਬ ਐਗਰੋ ਵਾਲਿਆਂ ਦੇ। ਅੱਗੇ ਭਾਈ ਆ ਜਾਂਦੇ ਨੇ ਸੁਖਦੇਵ। ਸੁਖਦੇਵ ਵਾਲਿਆਂ ਨੇ ਆਲੂ ਬੀਜਣ ਵਾਲੀ ਮਸ਼ੀਨ ਤੇ ਬੁਕਿੰਗ ਆ ਜਿਹੜੀ ਕਲੋਜ਼ ਕਰ ਦਿੱਤੀ ਆ। ਆਲੂ ਪੱਟਣ ਵਾਲੀ ਤੇ ਹੈਗੀ ਆ। ਸੁਖਦੇਵ ਵਾਲੇ ਕਹਿੰਦੇ ਸਾਡੇ ਕੋਲੇ ਬੁਕਿੰਗਾਂ ਬਹੁਤ ਆ ਗਈਆਂ, ਆਲੂ ਬੀਜਣ ਵਾਲੀ ਮਸ਼ੀਨ ਤੇ ਬੁਕਿੰਗ ਕਲੋਜ਼ ਆ ਹੋ ਚੁੱਕੀ ਆ। ਤੇ ਇਸੇ ਤਰ੍ਹਾਂ ਆਪਾਂ ਇੱਕ ਵਾਰੀ ਤੁਹਾਨੂੰ ਰਿਵਿਊ ਜਿਹਾ ਦੇ ਰਹੇ ਹਾਂ, ਇਹ ਪ੍ਰਦਰਸ਼ਨੀ ਜੀ ਵੀਡੀਓ ਬਣਾਈ ਆ ਮੈਂ। ਤੇ ਚੰ ਕੱਲੇ ਕੱਲੇ ਸੰਦ ਸੰਦੇੜੇ ਦੀ ਵੀ ਵੀਡੀਓ ਆਪਾਂ ਅੱਗੇ ਜਾ ਕੇ ਬਣਾਉਣੀ ਆ। ਪਹਿਲਾਂ ਇੱਕ ਆਪਾਂ ਪ੍ਰਦਰਸ਼ਨੀ ਵੀਡੀਓ ਬਣਾ ਦਈਏ, ਛੋਟੀ ਵੀਡੀਓ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਅੱਗੇ ਆ ਚੁੱਕੇ ਨੇ ਪੰਮੀ ਵਾਲੇ। ਪੰਮੀ ਵਾਲਿਆਂ ਦਾ ਵੀ ਸੰਦ ਸੰਦੇੜਾ ਅੱਛਾ ਆ। ਤੇ ਅੱਗੇ ਭਾਈ ਆਹ ਦਸ਼ਮੇਸ਼ ਵਾਲੇ ਆ ਗਏ। ਦਸ਼ਮੇਸ਼ ਵਾਲਿਆਂ ਦੀ ਵੀ ਹੈਰੋਂ ਹੂਰੋਂ ਚੰਗੀ ਪਹੁੰਚ ਦੇ ਵਿੱਚ ਹੈਗੀ ਆ। ਗੁਰਦੀਪ ਕੰਪੈਨ ਵਾਲੇ ਆ ਗਏ ਹੈ ਨਾ। ਗੁਰਦੀਪ ਕੰਪੈਨ ਮੱਕੀ ਕਟਰ ਕੰਪੈਨ, ਅੱਛੀ ਕੰਪੈਨ ਆ ਇਹਨਾਂ ਦੀ ਵੀ। ਤੇ ਅੱਗੇ ਆ ਚੁੱਕੇ ਨੇ ਮਹਿੰਦਰਾ ਵਾਲੇ। ਮਹਿੰਦਰਾ ਨੋਵੋ, ਮਹਿੰਦਰਾ ਦਾ ਇੱਕ ਛੋਟਾ ਟਰੈਕਟਰ ਤੇ ਸਬਸਿਡੀ ਲੱਗੀ ਹੋਈ ਆ, ਸ਼ਾਇਦ ਉਹ ਵੀ ਲੈ ਕੇ ਆਏ ਨੇ ਹਨਾ ਇੱਥੇ ਕੁ ਮਹਿੰਦਰਾ ਵਾਲੇ। ਅੱਠ ਲੱਖ ਦਾ ਸ਼ਾਇਦ ਟਰੈਕਟਰ ਪੈ ਰਿਹਾ ਉਹ, ਪੰਜਾਹ ਐਚ ਪੀ ਦਾ ਛੋਟਾ ਜਿਹਾ। ਕਿਸਾਨ ਭਰਾਵੋ, ਇੱਕ ਗੱਲ ਜ਼ਰੂਰ ਵੇਖੋ, ਇਹ ਮੇਲਾ ਕੈਨੇਡਾ ਅਮੈਰੀਕਾ ਦੇ ਜਿਹੜੇ ਮੇਲੇ ਲੱਗਦੇ ਨੇ ਉਹਨਾਂ ਨੂੰ ਮਾਤ ਪਾ ਰਿਹਾ। ਦੇਖੋ ਐਨ ਸੈਂਟਰ ਲੋਕ ਇੱਟ ਲੱਗੀ ਪਈ ਆ ਹਨਾ, ਤੇ ਪੱਕੇ ਫਰਸ਼ ਨੇ, ਮੈਟ ਵਿਛੇ ਪਏ ਨੇ, ਕੋਈ ਗਰਦ ਨਹੀਂ ਉੱਡਦੀ, ਕੋਈ ਚਿਕੜਾ ਚਿਕੜੀ ਨਹੀਂ, ਕੋਈ ਭੀੜ ਨਹੀਂ ਹੈਗੀ ਹਨਾ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਆਰਾਮ ਦੇ ਨਾਲ ਮੇਲਾ ਵੇਖੋ।
ਇਹ ਮੇਲਾ ਮੈਨੂੰ ਇਹੀ ਗੱਲ ਕਰਕੇ ਵਧੀਆ ਲੱਗਦਾ, ਆਪਾਂ ਇੱਥੇ ਦੁਬਾਰੇ ਐਤਕੀ ਫੇਰ ਆਏ ਹਾਂ, ਅਗਲੀ ਵਾਰੀ ਫੇਰ ਲੱਗੇ ਆਪਾਂ ਫੇਰ ਜਾਵਾਂਗੇ। ਇਹ ਮੇਲਾ ਸ਼ਾਂਤਮਈ ਮੇਲਾ ਆ, ਤਾਂ ਕਰਕੇ ਮੈਂ ਇੱਥੇ ਇਹ ਮੇਲੇ 'ਤੇ ਪਹੁੰਚਿਆ। ਮੈਨੂੰ ਤਾਂ ਬਹੁਤ ਵਧੀਆ ਆਨੰਦ ਆ ਗਿਆ ਮੇਲੇ 'ਤੇ ਜਾ ਕੇ। ਆ ਜਾਓ ਜਿਹਨੇ ਹੋਰ ਆਉਣਾ ਆ ਜਾਓ, ਨਹੀਂ ਅਗਲੇ ਸਾਲ ਆ ਜਿਓ ਭਾਈ। ਅਤੇ ਬਾਕੀ ਆਪਾਂ ਤੁਹਾਨੂੰ ਮਿਲਾਉਣੇ ਆਪਣੇ ਪ੍ਰੋਫੈਸਰ ਜੋਗਾ ਸਿੰਘ ਜੀ ਨਾਲ, ਅਤੇ ਉਹ ਵੀ ਪਹੁੰਚ ਚੁੱਕੇ ਨੇ ਹੁਣ ਮੇਲੇ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਪ੍ਰੋਫੈਸਰ ਸਾਹਿਬ ਹੁਣ ਮੇਲੇ 'ਚ ਪਹੁੰਚੇ ਨੇ ਡਿਊਟੀ ਭੁਗਤਾ ਕੇ, ਤੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਪ੍ਰੋਫੈਸਰ ਸਾਹਿਬ, ਠੀਕ ਠਾਕ ਹੋ? ਪਹੁੰਚ ਗਏ? ਠੀਕ ਹੈ। ਤੇ ਮੇਲਾ ਹੁਣ ਵਿਸੜ ਗਿਆ?
ਭਰਿਆ ਮੇਲਾ ਛੱਡ ਕੇ ਜਾਵਾਂਗੇ, ਵਿਛੜਿਆ ਨਹੀਂ ਛੱਡ ਕੇ ਜਾਵਾਂਗੇ।
ਚਲੋ ਉਹਦਾ ਬਹੁਤ ਬਹੁਤ ਸੋਹਣੀ ਗੱਲ ਆ, ਉਹ ਤਾਂ ਗੱਲ ਹੈਗਾ, ਭਰਾ ਮੇਲਾ ਛੱਡ ਕੇ ਜਾਣਾ ਇੱਕ ਦਿਨ ਤਾਂ। ਬਿਲਕੁਲ ਬਿਲਕੁਲ। ਤੇ ਅੱਜ ਆਪਾਂ ਕੀ ਬੁੱਕ ਕਰਾ ਰਹੇ ਹਾਂ ਫਿਰ?
ਪਟੇਲ ਮੋੜ ਦਾ ਜੀ।
ਕਰਵਾਤਾ? ਚਲੋ ਜੀ, ਕਰੋ ਪਾਰਟੀ ਫਿਰ। ਹੋ ਗਈ ਪਾਰਟੀ ਤੁਹਾਡੇ ਕਿੰਨੀ।
ਤੇ ਦੋਸਤੋ, ਇੱਧਰ ਦਸ਼ਮੇਸ਼ ਮਲੇਰਕੋਟਲਾ ਵਾਲਿਆਂ ਨੇ ਮੱਕੀ ਵੱਢਣ ਵਾਲੀ machine A C cabin with fitting ਅਤੇ ਸੁਪਰ ਸੀਡਰ ਵੀ ਬਹੁਤ ਅੱਛਾ ਆ। ਅਤੇ ਇੱਧਰ ਇੱਕ ਨਿਊ ਗੁਰਦੀਪ, ਇਹ ਕੰਬਾਈਨ ਵੀ ਬਹੁਤ ਅੱਛੀ ਆ। ਅਤੇ ਇੱਧਰ ਮੈਸੀ ਟਰੈਕਟਰ ਦੋ ਸੌ ਇਕਤਾਲੀ, ਅਤੇ ਇਹ 'ਤੇ ਇੱਕ ਲੱਖ ਰੁਪਏ ਦੀ ਸਬਸਿਡੀ ਲੱਗੀ ਹੋਈ ਆ ਭਾਈ। ਜੇ ਕਿਸੇ ਨੇ ਦੋ ਸੌ ਇਕਤਾਲੀ ਲੈਣਾ ਹੋਵੇ ਨਾ, ਤਾਂ ਇੱਕ ਲੱਖ ਦੀ ਸਬਸਿਡੀ ਦੀ ਆਫਰ ਵੀ ਇੱਥੇ ਚੱਲ ਰਹੀ ਆ। ਅਤੇ ਇੱਕ ਤੁਹਾਨੂੰ ਢੇਡ ਟਰੈਕਟਰ ਦਿਖਾਵਾਂ, ਚਲੋ ਮੈਂ ਤਾਂ ਹੁਣ ਕਹੀ ਦੇਣਾ, ਜਿਹੜਾ ਆਹ ਦੇਖੋ ਮੈਸੀ ਆ ਨਾ ਪਚਾਨਵੇਂ ਤਰੇਹਠ, ਜਮਾਂ ਹੀ ਬੇਕਾਰ ਟਰੈਕਟਰ ਬਣਾਤਾ। ਮੈਸੀ ਪਚਾਨਵੇਂ ਸੌ ਤਾਂ ਹੋ ਗਿਆ ਬੰਦ, ਪਚਾਨਵੇਂ ਤਰੇਹਠ ਕੱਢ ਤਾ ਨੇ। ਇੱਧਰ ਲੋਹਾ ਹੀ, ਇੱਧਰ ਜੌਂਡੀਅਰ ਵਾਂਗੂ ਇੱਕ ਦੋ ਤਿੰਨ ਬੈਕ, ਅਤੇ ਇੱਕ ਆਹ ਹੋਰ ਲਾਤੀ ਉੱਪਰ ਲੱਠ ਜੀ। ਜਮਾਂ ਹੀ ਬੇਕਾਰ ਕੰਮ ਕਰਤਾ, ਮੈਨੂੰ ਤਾਂ ਜਮਾਂ ਹੀ ਨਹੀਂ ਵਧੀਆ ਲੱਗਿਆ ਹੈਗਾ। ਜਮਾਂ ਹੀ ਢੇਡ ਟਰੈਕਟਰ ਬਣ ਗਿਆ। ਮੈਸੀ ਪਚਾਨਵੇਂ ਸੌ ਇੰਨਾ ਸੋਹਣਾ ਹੁੰਦਾ ਸੀ। ਲਓ ਜੀ, ਇੱਧਰ ਆ ਗਏ ਪ੍ਰੀਤ ਵਾਲੇ, ਪ੍ਰੀਤ ਵਾਲਿਆਂ ਦਾ ਮੱਕੀ ਕਟਰ ਕੰਬਾਈਨ, ਅਤੇ ਗਾਹਾਂ ਆ ਗਿਆ ਆਲੂ ਡਿੱਗਰ, ਆਲੂ ਪੱਟਣ ਵਾਲੀ ਅਤੇ ਅਚਾਰ ਵਾਲੀ ਮਸ਼ੀਨ। ਅਤੇ ਗਾਹਾਂ ਆ ਗਏ ਜੀ ਗੁਰਦੇਵ ਵਾਲੇ, ਗੁਰਦੇਵ ਵਾਲਿਆਂ ਤਾਂ ਮਸ਼ੀਨਾਂ ਪਵਾ ਵੀ ਦਿੱਤੀਆਂ। ਲਓ ਜੀ, ਮੇਲੇ 'ਤੇ ਬਹੁਤ ਵਧੀਆ ਬੱਲੇ ਬੱਲੇ ਹੋ ਗਈ। ਤਿੰਨ ਤਿੰਨ ਮਸ਼ੀਨਾਂ ਪਾਈਆਂ ਖੜ੍ਹੀਆਂ ਨੇ ਇਹਨਾਂ ਦੀ ਤਾਂ ਸੇਲ ਹੋ ਗਈਆਂ ਜੀ ਮੇਲੇ 'ਤੇ, ਮੇਲਾ ਲੁੱਟ ਲਿਆ ਗੁਰਦੇਵ ਵਾਲਿਆਂ ਨੇ। ਸੋਨਾਲੀਕਾ ਆ ਗਈ, ਸੋਨਾਲੀਕਾ ਵਾਲਿਆਂ ਨੇ ਨਮੈਟਿਕ ਪਲਾਂਟਰ ਵੀ ਤਿਆਰ ਕਰਤਾ। ਅਤੇ ਸੋਨਾਲੀਕਾ ਦੇ ਵੈਸੇ ਠੀਕ ਨੇ ਸੰਦ ਜਿਹੜੇ, ਮੈਨੂੰ ਕੋਈ ਬਾਹਲੇ ਨਹੀਂ ਜਚੇ ਹੈਗੇ। ਚਲੋ ਆਪਣੀ ਆਪਣੀ ਚੁਆਇਸ ਹੁੰਦੀ ਹੈ ਦੇਖੋ ਜੀ। ਬਾਕੀ ਆਪਾਂ ਤਾਂ ਇੱਕ ਦਰਸ਼ਨ ਹੀ ਦਿਖਾ ਰਹੇ ਹਾਂ। ਅਤੇ ਇੱਧਰ ਹੈਗੇ ਨੇ ਕਰਤਾਰ ਟਰੈਕਟਰ ਅਤੇ ਕਰਤਾਰ ਕੰਬਾਈਨ। ਕਰਤਾਰ ਟਰੈਕਟਰ ਬਹੁਤ ਅੱਛਾ ਹੈ, ਆਪਾਂ ਇੱਕ ਪੂਰੀ ਵੀਡੀਓ ਵੀ ਬਣਾਵਾਂਗੇ ਇਹਦੇ 'ਤੇ ਅੱਗੇ ਜਾ ਕੇ। ਅਤੇ ਇੱਧਰ ਆ ਚੁੱਕੇ ਨੇ ਵਿਸ਼ਵਕਰਮਾ ਮਸ਼ੀਨ, ਜਿਹੜੀ ਕਿ ਵਿਸ਼ਵਕਰਮਾ ਯੂਪੀ ਦੇ ਵਿੱਚੋਂ ਤਿਆਰ ਹੋ ਕੇ ਆਉਂਦੀ ਹੈ ਮਸ਼ੀਨ। ਬਹੁਤ ਅੱਛੀ ਮਸ਼ੀਨ ਆ ਵਿਸ਼ਵਕਰਮਾ ਮਸ਼ੀਨ। ਅਤੇ ਚਲੋ ਅੱਗੇ ਆਪਾਂ ਹੁਣ ਅੰਦਰ ਚੱਲਦੇ ਹਾਂ। ਡਿਵੈਲਪ ਵਾਲਿਆਂ ਦੀ ਛੋਟੀ ਟਰਾਲੀ ਖੜ੍ਹੀ ਆ, ਅੱਛੀ ਆ ਟਰਾਲੀ ਇਹ ਵੀ। ਅਤੇ ਖੱਟੜਾ ਪੋਟੈਟੋ ਗਰੁੱਪ, ਪੋਟੈਟੋ ਗਰੁੱਪ ਵੱਲੋਂ ਇਹ ਤਿਆਰ ਕੀਤਾ। ਚਲੋ ਆਜੋ ਆਪਾਂ ਹੁਣ ਅੰਦਰ ਚੱਲਦੇ ਹਾਂ। ਸੱਜਣੋ, ਇੱਕ ਗੱਲ ਤਾਂ ਹੈਗੀ ਆ, ਫੀਲਿੰਗ ਵਗੈਰਾ ਤਾਂ ਬਹੁਤ ਵਧੀਆ ਆਉਂਦੀ, ਜਿਵੇਂ ਬਾਹਰਲੇ ਦੇਸ਼ਾਂ 'ਚ ਲੱਗਦੇ ਹੁੰਦੇ ਨਾ ਕੈਨੇਡਾ ਅਮੈਰੀਕਾ ਮੇਲੇ, ਉਹੀ ਗੱਲਬਾਤ ਆ। ਪੈਲਸ ਦੀ ਪਾਰਕਿੰਗ ਦੇ ਵਿੱਚ ਇਹਨਾਂ ਨੇ ਮਸ਼ੀਨਰੀ ਰੱਖੀ ਆ ਅਤੇ ਅੰਦਰ ਇਹਨਾਂ ਨੇ ਪੈਸਟੀਸਾਈਡ ਜਿੰਨੀਆਂ ਵੀ ਦੁਕਾਨਾਂ ਨੇ ਉਹ ਰੱਖੀਆਂ ਨੇ। ਅਤੇ ਤੀਸਰਾ ਪੋਟੈਟੋ ਗਰੁੱਪ ਮੇਲਾ ਕਰਾਇਆ ਜਾ ਰਿਹਾ ਇਹ।
ਤੇ ਵਧੀਆ ਕਰਵਾਉਂਦੇ ਨੇ ਭਾਈ ਖੱਟੜੇ ਵਾਲੇ, ਮਿਹਨਤ ਕਰਦੇ ਨੇ। ਖੱਟੜਾ ਪੋਟੈਟੋ ਗਰੁੱਪ ਮੇਲਾ, ਖਾਣ ਪੀਣ ਦਾ ਪ੍ਰੋਗਰਾਮ ਵੀ ਬਹੁਤ ਅੱਛਾ ਆ, ਉਹ ਵੀ ਬਹੁਤ ਵਧੀਆ ਕਰਦੇ ਨੇ ਹਨਾ, ਕਿਉਂਕਿ ਇੰਨੀ ਪਬਲਿਕ ਨੂੰ ਖਵਾਉਣਾ ਪਿਲਾਉਣਾ ਵੀ ਕਿਤੇ ਸੌਖੀ ਗੱਲ ਨਹੀਂ ਹੁੰਦੀ। ਤੇ ਆਹ ਲਓ, ਜਮੇ ਵਿਆਹ ਬਣਾ ਵਾਂਗ ਕੀਤਾ ਪਿਆ। ਤੇ ਆਪਣੇ ਲੋਕਾਂ ਦੀ ਗਲਤੀ ਹੈ ਜਿਹੜਾ ਖਾ ਪੀ ਕੇ ਹੇਠਾਂ ਸਿੱਟੀ ਜਾਂਦੇ ਨੇ ਹਨਾ, ਜਿੰਨੇ ਵੀ ਬੋਤ ਪਾਣੀ ਪੀਤੀ ਬੋਤਲ ਵਗਾ ਕੇ ਮਾਰਦੇ ਨੇ। ਲੋ ਜੀ, ਆਹ ਤਾਂ ਪੂਰੀ ਸਿਰਾ ਗੱਲਬਾਤ ਕੀਤੀ ਪਿਆ, ਵਿਆਹ ਵਾਲੀ ਉਹ ਗੱਲਬਾਤ ਆ, ਵਿਆਹ ਕੀਤਾ ਪਿਆ ਆਲੂਆਂ ਦਾ। ਲੋ ਜੀ ਦੋਸਤੋ, ਅੰਦਰ ਖੱਬੇ ਹੱਥ ਵੜਦੇ ਹੀ ਗ੍ਰੀਨ ਫਲਾਈ ਆ ਗਏ, ਮਹਿੰਦਰਾ ਆ ਗਈ, ਹੋਰ ਕ੍ਰਿਸ਼ਨ ਆ ਗਈ ਹਨਾ। ਇੱਦਾਂ ਦੇ ਜਿੰਨੇ ਵੀ ਦੁਕਾਨਾਂ ਸੀ, ਇੱਥੇ ਆਪਾਂ ਬੀ ਵਗੈਰਾ ਬੁੱਕ ਕਰਵਾ ਸਕਦੇ ਹਾਂ। ਤੇ ਇਸ ਤੋਂ ਇਲਾਵਾ ਇੱਥੇ ਆਪਾਂ ਆਲੂ ਬੌਂਡ ਵੀ ਕਰਵਾ ਸਕਦੇ ਹਾਂ, ਜਿਹੜੇ ਕਿਸਾਨ ਭਰਾਵਾਂ ਨੇ ਆਲੂ ਬੌਂਡ ਕਰਾਉਣਾ ਹੋਵੇ। ਤੇ ਇੱਦਾਂ ਦਾ ਆਲੂਆਂ ਸੰਬੰਧ ਹੀ ਮੇਲੇ ਦੇ ਵਿੱਚ ਪੈਸਟੀਸਾਈਡ ਜਿੰਨੀਆਂ ਵੀ ਦੁਕਾਨਾਂ ਤੁਸੀਂ ਲੱਗੀਆਂ ਹੋਈਆਂ ਦੇਖ ਸਕਦੇ ਹੋ। ਜੀ ਐਸ ਪੀ ਹੋ ਗਈ, ਬੈਰ ਹੋ ਗਈ, ਜੇ ਐਸ ਜੈਕ ਨਾਭੇ ਵਾਲੇ ਹੋ ਗਏ ਵੀਰ ਹੋਣੀ। ਤੇ ਇੱਧਰ ਹਲੀਨਾ ਗਰੁੱਪ ਵੱਲੋਂ ਜੀ ਆਇਆਂ ਨੂੰ ਲਿਖਿਆ ਪਿਆ, ਹਲੀਨਾ ਵਾਲਿਆਂ ਨੇ ਵੀ ਭਾਈ ਵਾਜਾ ਬਹਿਜਾ ਕਰਾਈ ਪਈ ਆ। ਤੇ ਇਹ ਜਿੰਨੀਆਂ ਵੀ ਦੁਕਾਨਾਂ ਨੇ ਸਾਰੀਆਂ ਹਨਾ, ਇੱਥੇ ਮੇਲੇ ਦੇ ਵਿੱਚ ਆਲੂ ਨੂੰ ਪਾਲਣ ਪਲੋਸਣ ਅਤੇ ਆਲੂ ਨੂੰ ਹੋਰ ਤਰੱਕੀ ਵੱਲ ਲੈ ਕੇ ਜਾਣ ਲਈ ਹੀ ਲਗਾਈਆਂ ਗਈਆਂ ਨੇ। ਆਲੂਆਂ ਦਾ ਮੇਲਾ ਆ, ਆਲੂਆਂ ਬਾਰੇ ਗੱਲਬਾਤ ਹੋ ਰਹੀ ਆ ਤੇ ਆਲੂਆਂ ਬਾਰੇ ਹੀ ਆਪਾਂ ਪੂਰੀ ਜਾਣਕਾਰੀ ਇੱਥੋਂ ਲੈ ਸਕਦੇ ਹਾਂ। ਨਵਾਂ ਕਿਸਾਨ ਇੱਥੇ ਜ਼ਰੂਰ ਆਵੇ ਤੇ ਆਲੂਆਂ ਬਾਰੇ ਆਪਣੀ ਜਾਣਕਾਰੀ ਲੈ ਸਕਦਾ ਆ। ਤੇ ਕਿਸਾਨ ਭਰਾਵੋ, ਇਸ ਤੋਂ ਇਲਾਵਾ ਖਾਣੇ ਪੀਣੇ ਦਾ ਪ੍ਰਬੰਧ ਪੂਰਾ ਫ੍ਰੀ ਆ, ਜਿਵੇਂ ਕਿ ਪੈਲਸਾਂ ਦੇ ਵਿੱਚ ਹੁੰਦਾ ਆ ਹਨਾ, ਵਧੀਆ ਮਟਰ ਪਨੀਰ ਦੀਆਂ ਦਾਲਾਂ, ਕੌਫੀ ਵਗੈਰਾ ਪੀਣ ਨੂੰ ਤੇ ਹੋਰ ਜਿੰਨਾ ਵੀ ਹੁੰਦਾ ਆ। ਤੇ ਬਾਈ ਉਹਨਾਂ ਨੇ ਆਲੂ ਦਾ ਵਿਆਹ ਕੀਤਾ ਪਿਆ ਤੇ ਖੱਟੜਾ ਪੋਟੈਟੋ ਗਰੁੱਪ ਨੇ ਭਾਈ ਆਲੂ ਦਾ ਵਿਆਹ ਕਰਤਾ ਖੰਨੇ ਪੈਲਸ ਦੇ ਵਿੱਚ। ਤੇ ਆਜੋ ਜਿਹਨੇ ਵੀ ਦੇਖਣਾ ਆ, ਅਗਲੇ ਸਾਲ ਫਿਰ ਚੌਥਾ ਮੇਲਾ ਕਰਾਇਆ ਜਾਊਗਾ, ਤੀਸਰਾ ਮੇਲਾ ਸੀ। ਤੇ ਕਿਸਾਨ ਭਰਾਵੋ, ਇਸ ਤੋਂ ਇਲਾਵਾ ਅੰਦਰ ਪੰਡਾਲ ਸਜਿਆ ਹੋਇਆ ਏ ਸੀ ਵਾਲਾ, ਤੇ ਉੱਥੇ ਜਾ ਕੇ ਆਪਾਂ ਦੇਖਦੇ ਹਾਂ ਵੀ ਕੀ ਕੀ ਹੋਰ ਉੱਥੇ ਜਾਣਕਾਰੀ ਦਿੱਤੀ ਜਾ ਰਹੀ ਆ। ਤੇ ਉਹ ਆਪਾਂ ਆਜੋ ਗੱਲ ਕਰਦੇ ਹਾਂ ਪੰਡਾਲ ਦੇ ਵਿੱਚ।
ਇਕੱਠੇ ਹੋ ਕੇ ਆਪਾਂ ਪ੍ਰੋਗਰੈਸਿਵ ਫਾਰਮਿੰਗ ਵੱਲ ਚੱਲੀਏ। ਆਪਾਂ ਗੱਲ ਕਰੀਏ ਇੰਟੀਗ੍ਰੇਸ਼ਨ ਦੀ, ਫਾਰਵਰਡ ਇੰਟੀਗ੍ਰੇਸ਼ਨ ਤੇ ਬੈਕਵਰਡ ਇੰਟੀਗ੍ਰੇਸ਼ਨ ਦੀ। ਜੇ ਆਪਾਂ ਆਲੂ ਲਾਉਂਦੇ ਹਾਂ ਤਾਂ ਆਪਾਂ ਸਟਾਰਚ ਵੱਲ ਵੀ ਤੁਰੀਏ, ਜੇ ਆਪਾਂ ਅੱਜ ਮੱਕੀ ਲਾਉਂਦੇ ਹਾਂ ਤਾਂ ਆਪਾਂ ਸਾਈਲੇਜ ਵੱਲ ਵੀ ਤੁਰੀਏ, ਜੇ ਆਪਾਂ ਕਣਕ ਲਾਉਂਦੇ, ਝੋਨਾ ਲਾਉਂਦੇ ਹਾਂ ਤਾਂ ਆਪਾਂ ਬੇਲਿੰਗ ਵੱਲ ਨੂੰ ਵੀ ਤੁਰੀਏ, ਬੇਲਿੰਗ ਤੋਂ ਸੀਐਨਜੀ ਵੱਲ ਨੂੰ ਵੀ ਤੁਰੀਏ। ਜੇ ਲੋਕੀ ਲਾ ਸਕਦੇ ਆ ਤੇ ਆਪਾਂ ਕਿਉਂ ਨਹੀਂ?
ਲੋ ਜੀ ਕਿਸਾਨ ਭਰਾਵੋ, ਇਹ ਹੈਗਾ ਸੀ ਪੂਰੇ ਮੇਲੇ ਦਾ ਰਿਵਿਊ। ਮੈਨੂੰ ਮੇਲਾ ਬਹੁਤ ਵਧੀਆ ਲੱਗਿਆ। ਪੰਦਰਾਂ ਤੋਂ ਵੀਹ ਹਜ਼ਾਰ ਇੱਥੇ ਬੰਦਾ ਅੱਜ ਪਹੁੰਚਿਆ ਹੋਊਗਾ ਬੜੇ ਆਰਾਮ ਦੇ ਨਾਲ। ਪੰਦਰਾਂ ਵੀਹ ਹਜ਼ਾਰ ਬੰਦੇ ਨੂੰ ਪਾਣੀ ਦਾ, ਕੌਫੀ ਦਾ, ਚਾਹ ਦਾ ਤੇ ਰੋਟੀ ਪਾਣੀ ਦਾ ਪ੍ਰਬੰਧ ਪੂਰਾ ਏ ਵਨ ਗੁੱਡ ਕੀਤਾ ਗਿਆ। ਤੇ ਤੁਸੀਂ ਜਦੋਂ ਮੇਲੇ ਵਿੱਚ ਆਏ ਤੇ ਤੁਹਾਡੇ ਵਿਚਾਰ ਕੀ ਰਹੇ ਨੇ ਮੇਲੇ ਸੰਬੰਧੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਆਪਾਂ ਅੱਗੇ ਮੇਲੇ ਨਾਲ ਸੰਬੰਧਿਤ ਹੋਰ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ।